ਤੁਹਾਡੇ ਆ ਜੀ? ਕਿੱਥੋਂ ਆਏ ਹੋ ਜੀ? ਮਨ ਚ ਸੋਚਿਆ ਇਹ ਤੁਹਾਡੇ ਨਾਲ ਆ ਮਾਤਾ ਜੀ। ਕਿਹੜੀ ਜਗ੍ਹਾ ਤੁਹਾਡਾ ਪਿੰਡ? ਗੰਗਾਨਗਰ ਖਾਸ ਸ਼ਹਿਰ ਚ। ਪਿੰਡ ਤਾਂ ਹੈ ਨਹੀਂ ਕੋਈ। ਚੇਰੀ ਕਿੱਥੇ ਜੇ ਰਹਿ ਗਿਆ ਜੀ? ਕੇਰੀ ਰੱਖ। ਠੀਕ ਹੈ ਭਾਈ। ਲੈ ਫਕੀਰ ਦੀਆਂ ਗੱਲਾਂ ਵੀਰ ਜਿੰਨੀਆਂ ਹੋਣੀਆਂ ਆਪਾਂ ਕਰਾਂਗੇ। ਚੰਗੀ ਲੱਗੀ ਤਾਂ ਹਾਂ ਕਰੀ, ਨਹੀਂ ਨਾ ਕਰੀ ਵੀਰ। ਕਈ ਅਗਲੀ ਗੱਲ ਬਾਬਾ।
ਆਓ ਕੀਤਾ ਭਰੋਸਾ ਯਾਰ ਮੇਰੇ ਨੇ, ਸਾਨੂੰ ਪਤਾ ਸੀ ਚੀਟ ਹੋਊ। ਆਏ ਵਿੱਚ ਦਿਲਾਂ ਦੇ ਵਸਦਾ ਸਾਧ ਮੇਰੇ, ਕਿੱਥੋਂ ਕਿੱਥੋਂ ਡਿਲੀਟ ਹੋਊ। ਹੋ ਤੂੰ ਸਦਾ ਵੇ ਮੇਰੇ ਦਿਲ ਦਾ ਜਾਨੀ, ਬੋਲ ਤੇਰੇ ਮਿੱਠੇ ਆ।
ਹਾਂ ਸੇਵਾਦਾਰ ਆ ਭਾਈ, ਇੱਕ ਗੱਲ ਦੱਸੀ, ਤੇਰੀ ਗੱਲ, ਤੇਰੇ ਪਰਿਵਾਰ ਦੀ ਗੱਲ, ਤੇਰੇ ਘਰ ਦੀ ਗੱਲ, ਤੇਰੇ ਨਾਲ ਸੰਬੰਧਿਤ। ਕਿੱਥੇ ਚੱਲਦੇ ਆ? ਖੜ ਜਾਓ, ਹਜੇ ਕੀ ਟਾਈਮ ਹੋਇਆ? ਤਿੰਨ ਕੁ ਵਜੇ ਜਾ ਵੜੋ। ਬਾਬੇ ਲੱਖ ਦਾ ਤੇ ਪੀਰ ਨੂੰ ਮੰਨਦੇ ਹੋ? ਹਾਂਜੀ। ਇਹ ਪੀਰ ਤੇਰਾ ਮੁੱਢ ਕਦੀਮੋਂ ਪੀਰ ਹੈ, ਮੁੱਢ ਦਾ ਪੀਰ ਹੈ। ਇੱਕ ਗੱਲ ਛੋਟੀ ਜੀ ਹੋਰ ਹੈ ਵੀਰ, ਤੇਰਾ ਜਿਹੜਾ ਪਿਛੋਕੜ ਹੈ, ਤੇਰਾ ਜਿਹੜਾ ਪਿੱਛੇ ਦਾ ਹੈਗਾ, ਇਹ ਸਾਰਾ ਪਾਕਿਸਤਾਨ ਦਾ ਹੈਗਾ ਵੀਰ। ਇੱਕ ਨਾਮ ਦੱਸੀ ਵੀਰ, ਮਹਿੰਦਰ ਸਿੰਘ ਨਾਮ ਕਿਹਦਾ? ਮਹਿੰਦਰ ਸਿੰਘ ਯਾਦ ਨਹੀਂ। ਹੁਣ ਇੱਕ ਗੱਲ ਹੋਰ ਪੁੱਛਾਂ, ਤਿੰਨ ਭਾਈਆਂ ਦਾ ਪਰਿਵਾਰ ਕਿਹਦਾ? ਤੁਸੀਂ ਹੋ। ਤੇ ਤੇਰਾ ਜਿਹੜਾ ਰੁਤਬਾ ਵੀਰ, ਉਹ ਵੱਡਾ ਕਿ ਛੋਟਾ? ਵਿਚਾਲੜਾ। ਇੱਕ ਗੱਲ ਦੱਸੀ ਵੀਰ, ਹਾਂ, ਸਿੱਖ ਨੂੰ ਮੰਨਦੇ ਹੋ? ਸਿੱਖ ਨੂੰ। ਤੇ ਇੱਕ ਹੋਰ ਦੱਸੀ, ਜਿਹੜਾ ਸਿੱਖ ਹੈ ਇਹ ਤੇਰੀ ਤੀਜੀ ਪੀੜ੍ਹੀ ਦਾ। ਹਾਂ, ਤੀਜੀ ਪੀੜ੍ਹੀ ਦਾ, ਤੇਰੇ ਦਾਦਿਆਂ ਦੀ ਜਗ੍ਹਾ ਤੇ ਜਾ ਕੇ ਖੜਦਾ ਏ। ਹੈ ਸਰਦਾਰ ਜੰਗ ਸਿੰਘ ਨਾਮ ਕਿਹਦਾ?
ਅੱਜ ਤਿੱਕਰ ਨਹੀਂ ਜੋਗਿੰਦਰ ਜੰਗ, ਅੱਜ ਤਿੱਕਰ ਨਹੀਂ ਜਾਣਿਆ ਪਰਖਿਆ ਨਹੀਂ ਤੂੰ, ਹਨਾ? ਇੱਕ ਦੋ ਤਿੰਨ ਤੇਰੇ ਪਰਿਵਾਰ ਦੇ ਵਿੱਚ, ਤੇਰੇ ਘਰ ਦੇ ਵਿੱਚ ਤੇਰੇ ਪਿਤਾ ਜੀ ਹੈਗੇ ਆ? ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ? ਵੀ ਪੱਚੀ ਸਾਲ ਹੋ ਗਏ। ਇੱਕ ਗੱਲ ਦੱਸੀ ਵੀਰ, ਇਹ ਪੰਜ ਰਤਨੀ ਪੀ ਲੈਂਦੇ ਸੀ ਦਾਰੂ, ਅੱਜ ਤੱਕ ਨਹੀਂ ਪੀਤੀ, ਤੇ ਤੁਸੀਂ ਅੱਜ ਤੱਕ ਨਹੀਂ ਟੱਚ ਕੀਤੀ, ਜਾਂ ਪਹਿਲਾਂ ਪੀਂਦੇ ਰਹੇ ਹੋ ਜੀ? ਹਾਂ, ਜਦੋਂ ਦੇ ਮਾਲਕ ਦੇ ਲੜ ਲੱਗੇ ਉਦੋਂ ਦੇ ਨਹੀਂ ਪੀਤੀ ਆਪਣੀ ਸ਼ੇਰਾ। ਪਰ ਜਿਹੜਾ ਤੇਰਾ ਪਿਤਾ ਸੀ ਇਹ ਸੇਵਾ ਕਰਦਾ ਹੁੰਦਾ ਸੀ, ਕਿਸੇ ਨੂੰ ਸਲਾਮ ਨਹੀਂ ਕੀਤੀ। ਹਾਂ ਹਾਂ, ਘਰੇ ਹੀ ਸਲਾਮ ਤਾਂ ਕਰਦਾ ਸੀ ਨਾ। ਪਰ ਜਿਹੜਾ ਤੇਰਾ ਪਿਤਾ ਸੀ, ਮੈਂ ਦੇਖਿਆ ਨਹੀਂ, ਮੈਂ ਭਾਲਿਆ ਨਹੀਂ, ਮੈਂ ਜਾਣਦਾ ਨਹੀਂ, ਮੈਂ ਬੁੱਝਦਾ ਨਹੀਂ ਉਹਨਾਂ ਨੂੰ, ਮੈਂ ਤੇਰੇ ਵੀ ਪਹਿਲੀ ਵਾਰੀ ਰੂਬਰੂ ਹੋਇਆ ਵੀਰ। ਜਿਹੜਾ ਤੇਰਾ ਪਿਤਾ ਸੀ ਨਾ, ਉਹ ਥੋੜਾ ਜਿਹਾ ਸ਼ਾਂਤ ਸੁਭਾਅ ਦਾ ਬੰਦਾ ਸੀ, ਠੰਡੇ ਸੁਭਾਅ ਦਾ ਬੰਦਾ, ਹਨਾ? ਸਾਧੂ ਸਿੰਘ ਨੂੰ ਜਾਣਦੇ ਹੋ? ਸਾਧੂ ਸਾਧੂ ਨਾਮ ਹੈ। ਇਹ ਬੰਦਾ ਦੇਖ ਤੂੰ ਕਿੱਥੇ, ਫਿਰ ਤੈਨੂੰ ਮੈਂ ਦੱਸੂਗਾ ਕਿੱਥੇ। ਚੇਲਾ ਬਾਲਕ ਹੈ, ਚੇਲਾ। ਜਿਵੇਂ ਮੈਂ ਸੇਵਾਦਾਰ ਹਾਂ, ਮੈਂ ਚੇਲਾ ਆਪਦੇ ਗੁਰੂ ਦਾ। ਤੇਰੇ ਪਿੰਡ ਦੇ ਵਿੱਚ ਡੇਰਾ ਬਣਿਆ ਸੰਤਾਂ ਦਾ? ਨਹੀਂ ਬਣਿਆ। ਹੁਣ ਮੇਰੀ ਗੱਲ ਪਲਟ ਕੇ ਜਵਾਬ ਦੇਣਾ ਤੂੰ, ਤੇ ਪੁੱਛਣੀ ਬਾਬੇ ਨੇ ਤੇਰੇ ਘਰ ਤੋਂ ਆ। ਮੈਂ ਆ ਵਿਚਾਲੇ ਵਿਚੋਲਾ, ਸੇਵਾ ਤੂੰ ਕਰਦਾ ਵੀਰ, ਛੰਡ ਤੈਨੂੰ ਪੈਂਦੀ ਹੈ, ਮਾਲਕ ਦੀ ਰਜ਼ਾ ਵੀ ਰਹਿੰਦੀ ਹੈ। ਪਰ ਮੈਨੂੰ ਇੱਕ ਦੱਸੀ, ਸੰਤ ਨੂੰ ਮੰਨਦਾ? ਸੰਤ ਨੂੰ, ਭਗਵੇਂ ਸਾਫੇ ਵਾਲੇ ਨੂੰ, ਭਗਮਾ ਪੂਰਾ ਨਾ, ਸਾਧ ਨਹੀਂ ਸੰਤ। ਸਾਧੀ ਤਾਂ ਪ੍ਰਵੇਸ਼ੀ ਹੈ ਤੇਰੇ ਤੇ, ਸਾਧ ਤਾਂ ਤੇਰੇ ਕੋਲ ਵੀ ਆਉਂਦਾ, ਮੈਂ ਨਹੀਂ ਕਹਿੰਦਾ ਨਹੀਂ ਆਉਂਦਾ, ਹਨਾ? ਸੰਤ ਜਿਹਦਾ ਪੂਰਾ ਭਗਮਾ ਭੇਸ ਹੈ, ਅੱਜ ਤਿੱਕਰ ਨਹੀਂ ਮੰਨਿਆ, ਪਰ ਇਹ ਸੰਤ ਤੇਰੇ ਕੋਲੇ ਗੇੜਾ ਜ਼ਰੂਰ ਮਾਰ ਕੇ ਗਿਆ। ਵਰਤਾਂ ਤੇ ਬੈਠਾ ਸੀ ਤੂੰ, ਸਾਧ ਦਿਆਂ ਤੇ ਬੈਠਾ ਸੀ, ਤੇ ਇਹ ਸੰਤ ਗੇੜਾ ਮਾਰ ਕੇ ਗਿਆ, ਚਾਹੇ ਤੇਰੇ ਕੋਲੇ ਆਇਆ ਜਾਂ ਕੁੜੀ ਕੋਲੇ ਆਇਆ, ਮੈਨੂੰ ਨਹੀਂ ਪਤਾ, ਪਰ ਸੰਤ ਆਇਆ ਭਗਵੇਂ ਕੱਪੜਿਆਂ ਵਾਲਾ, ਤੇ ਅੱਜ ਤਿੱਕਰ ਸੰਤ ਨੂੰ ਮੰਨਿਆ ਨਹੀਂ ਤੂੰ, ਨਹੀਂ ਮੰਨਿਆ ਨਾ। ਕਈ ਅਗਲੀ ਗੱਲ ਬਾਬਾ ਗੋਰਖਨਾਥ ਲਈ।
ਆਹ ਨਾਥਾਂ ਦਾ ਡੋਲਾ ਤੁਰਿਆ ਆਉਂਦਾ ਵੀ ਵਿੱਚ ਗੋਰਖ ਲੱਗਦਾ, ਨਾਥਾਂ ਦਾ ਡੋਲਾ ਤੁਰਿਆ ਆਉਂਦਾ ਵੀ ਵਿੱਚ ਗੋਰਖ ਲੱਗਦਾ, ਨਾਥਾਂ ਦਾ ਡੋਲਾ ਤੁਰਿਆ ਆਉਂਦਾ ਵੀ ਵਿੱਚ ਗੋਰਖ ਲੱਗਦਾ।
ਓ ਬੱਲੇ ਬੱਲੇ ਫਕੀਰਾ ਤੇਰੇ ਪੈਂਦੇ ਹੋਲ ਹੋਲ ਜੇ ਮੇਰੇ। ਓ ਬੱਲੇ ਬੱਲੇ ਜੋਗੀਆ ਤੇਰੇ ਪੈਂਦੇ ਹੋਲ ਹੋਲ ਜੇ ਮੇਰੇ। ਆਓ ਮਿੱਠੀ ਮਿੱਠੀ ਲਹਿਰ ਬਣਾਉਂਦਾ ਵਹੀ ਵਿੱਚ ਗੋਰਖ ਲੱਗਦਾ, ਨਾਥਾਂ ਦਾ ਟੋਲਾ ਤੁਰਿਆ ਆਉਂਦਾ ਵਹੀ ਵਿੱਚ ਗੋਰਖ ਲੱਗਦਾ, ਨਾਥਾਂ ਦਾ ਟੋਲਾ ਤੁਰਿਆ ਆਉਂਦਾ ਵਹੀ ਉਹ ਵਿੱਚ ਗੋਰਖ ਲੱਗਦਾ ਏ। ਆਏ ਕਲਾ
ਧੂਣਾ ਲਾਇਆ ਫਕੀਰ ਦੇ ਨਾਂ ਦਾ ਵੀਰ, ਅੱਜ ਤਿੱਕਰ ਨਹੀਂ ਲਾਇਆ। ਕਹਿੰਦਾ ਬਾਬਾ ਵਾਰ-ਵਾਰ ਤੈਨੂੰ ਆਵਾਜ਼ਾਂ ਮਾਰ ਕੇ ਕਹਿੰਦਾ ਰਿਹਾ, ਸੇਵਾਦਾਰਾ ਭਟਕਣਾ, ਧੂਣਾ ਲਾ ਕੇ ਬਹਿ ਜਾ, ਘਰੇ ਦਊਂਗਾ ਸਾਰਾ ਕੁਝ। ਕਈ ਗੱਲ ਬਾਬੇ ਨੇ ਕਿ ਨਹੀਂ ਇੰਨੀ ਸਭਾ 'ਚ ਕਹਿ ਦੀ ਵੀਰ, ਝੂਠ ਨਹੀਂ ਮੈਂ ਮਾਰਦਾ, ਕਿਉਂਕਿ ਸੇਵਾਦਾਰ ਦੀ ਪੁੱਛ ਕੋਈ ਮੈਂ ਵੱਡਾ ਨਹੀਂ ਹੋ ਜਾਊਂਗਾ ਵੀਰ ਤੇਰੀ ਪੁੱਛ ਕੱਢ ਕੇ। ਸੇਵਾਦਾਰ ਬਾਬੇ ਦੇ ਸਭ ਬਰਾਬਰ ਹੁੰਦੇ ਆ, ਸਮਝਦੇ ਹੋ ਜੀ? ਉਹ ਸੇਵਾ ਸੇਵਾ ਦਾ ਫਰਕ ਪੈ ਜਾਂਦਾ ਭਰਾ, ਹਨਾ? ਮੈਂ ਇਹ ਨਹੀਂ ਕਹਿੰਦਾ ਵੀ ਮੈਂ ਤੇਰੀ ਪੁੱਛ ਕੱਢ ਕੇ ਕੋਈ ਵਿਦਵਾਨ ਬਣ ਜਾਊਂਗਾ, ਨਹੀਂ। ਜੇ ਕੋਈ ਮਾਲਕ ਦੀ ਤੇਰੇ ਨਾਲ ਕੋਈ ਰੋਸ ਵਿਰੋਧ ਹੋਊਗਾ ਤੇ ਜੇ ਮੇਰੇ ਇਹ ਥੋੜੀ ਜੀ ਗੱਲ ਦੱਸਣ ਦਾ ਮਾਲਕ ਤੇਰਾ ਭਲਾ ਕਰ ਦੂ ਤੇ ਮੇਰਾ ਢਿੱਡ ਨਹੀਂ ਦੁਖਦਾ, ਸਮਝਦਾ? ਪਰ ਅੱਜ ਤੱਕਰ ਧੂਣਾ ਨਹੀਂ ਤੂੰ ਲਾਇਆ। ਤਿੰਨ ਬਾਬੇ ਤੇਰੇ ਕੋਲੇ ਹੋ ਕੇ ਤੁਰ ਗਏ, ਸਿਰ ਤੇ ਹੱਥ ਰੱਖ ਕੇ ਤੁਰ ਗਏ, ਰੱਖੇ ਕਿ ਨਹੀਂ ਵੀਰ? ਵੀ ਮੰਨ ਲਾ ਜਿਨ੍ਹਾਂ ਨੂੰ ਤੂੰ ਦਿਲੋਂ ਕਹਿਤਾ ਵੀ ਆਪਾਂ ਯਾਰ ਇੱਥੋਂ ਕੁਛ ਲੈ ਲਾਂਗੇ, ਪਰ ਉਹਨਾਂ ਨੇ ਰਾਹ ਕਿਸੇ ਨੇ ਨਹੀਂ ਦਿੱਤਾ। ਮੈਂ ਮੇਰਾ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂਗਾ, ਨਹੀਂ ਦਿੱਤਾ ਨਾ। ਪੂਰਨ ਸਿੰਘ ਨਾਂ ਦੇ ਬੰਦੇ ਨੂੰ ਜਾਣਦਾ? ਦਾਦਾ ਸੀ ਤੇਰਾ, ਤਾੜੀ ਮਾਰੀ ਫੱਕਰ ਦੇ ਨਾਂ ਦੀ ਫਿਰ ਕਹਿ ਅਗਲੇ ਨੂੰ।
ਆਓ ਕਿੱਦਾਂ ਧੂਣੇ ਚੱਲਦੇ ਗੱਲ ਸਮਝਾ ਕੇ ਤੁਰ ਜਾਂਦਾ, ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਗੱਲ ਮੁਕਾ ਕੇ ਤੁਰ ਜਾਂਦਾ ਏ। ਓਏ
ਪੂਰਨ ਸਿੰਘ ਤੇਰਾ ਦਾਦਾ ਸੀ, ਇਹ ਬਜ਼ੁਰਗ ਸੇਵਾ ਕਰਦਾ ਸੀ, ਹਨਾ? ਮੋਢੀ ਆ ਤੇਰਾ, ਹਨਾ? ਭਾਈ ਰੌਲਾ ਨਾ ਪਾਈ, ਚੁੱਪ ਪੁੱਤ। ਜਿਹੜਾ ਬਾਬਾ ਪੂਰਨ ਸੀ, ਇਹ ਚਿੱਟੇ ਰੰਗ ਦੀ ਪੱਗ ਬੰਨ੍ਹਦਾ ਸੀ, ਬੰਨ੍ਹਦਾ ਸੀ, ਦਾੜਾ ਰੱਖਿਆ ਸੀ ਇਹਨਾਂ ਨੇ। ਤੇ ਕਹਿੰਦਾ ਜਦੋਂ ਬਾਬਾ ਪੂਰਨ ਸਭਾ ਚ ਆਉਂਦਾ ਹੁੰਦਾ ਸੀ ਨਾ, ਤਾਂ ਬਾਬਾ ਪੂਰਨ ਹੀ ਸੀ ਉਹ, ਕੋਈ ਐਰਾ ਗੈਰਾ ਨਹੀਂ ਸੀਗਾ। ਇਹ ਹੈ ਤੇਰੇ ਬਜ਼ੁਰਗ ਦੀ ਨਿਸ਼ਾਨੀ, ਹਨਾ? ਤੇ ਕਹਿੰਦਾ ਉਹਨੇ ਧੂਣਾ ਰਮਾਇਆ ਸੀ, ਮੁੱਢ ਸੀ ਉਹਨਾਂ ਕੋਲੇ, ਗੱਦੀ ਚੱਲਦੀ ਸੀ ਪਾਕਿਸਤਾਨ ਦੀ। ਤੈਨੂੰ ਦੱਸਿਆ ਵੀ ਤੇਰੇ ਗੱਦੀ, ਜਿਵੇਂ ਮੇਰੇ ਵਰਗੇ ਹੁਣ ਚੇਲੇ ਕਹਿੰਦੇ ਆ ਕਾਲੇ ਇਲਮ ਦੀ ਆ, ਐਵੇਂ ਹੀ ਕਹਿੰਦੇ ਆ, ਹਨਾ? ਤੁਸੀਂ ਕੁਛ ਨਾ ਦੱਸੋ, ਆਪਾਂ ਗੱਲ ਲਓ, ਆਪਾਂ ਬਹਿ ਕੇ ਕਰਾਂਗੇ ਭਰਾਵਾਂ ਵਾਲੀ ਗੱਲ, ਕੋਈ ਗੱਲ ਨਹੀਂ। ਸੁਭਾ ਹੁਣ ਜਿਵੇਂ ਮੇਰੇ ਵਰਗਿਆਂ ਨੇ ਦੱਸਤਾ ਜਿਹੜੀ ਗੱਲ ਤੈਨੂੰ ਤੇਰੇ ਪਰਿਵਾਰ ਦੀ, ਮੈਨੂੰ ਮੇਰੇ ਪਰਿਵਾਰ ਦੀ ਜਿਹੜੀ ਗੱਲ ਪਤਾ ਨਾ, ਉਹ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਪਤਾ ਹੋਣੀ। ਜੇ ਪਤਾ ਸੀ ਤਾਂ ਅੱਜ ਜਿਹਨੂੰ ਮੈਂ ਰੱਬ ਮੰਨਦਾ, ਮੇਰੇ ਗੁਰੂ ਨੂੰ ਪਤਾ ਸੀ। ਉਹਨੇ ਮੈਨੂੰ ਦਿਲ ਦੀ ਦੱਸੀ ਸੀ ਤਾਂ ਮੈਂ ਚੇਲ ਪੁਣੇ 'ਚ ਵੜਿਆ ਸੀ, ਨਹੀਂ ਮੈਂ ਕੱਲਾ ਬਾਬਾ ਖੇਤਪਾਲ ਦਸ ਸਾਲ ਮੰਨਿਆ ਤੇ ਨੰਗੇ ਪੈਰੀ ਮੰਨਿਆ, ਬਿਲਕੁਲ ਮੰਨਿਆ। ਵਿਆਹ ਤੋਂ ਪਹਿਲਾਂ ਇੱਕ ਸਾਲ ਪਹਿਲਾਂ ਮੰਨਣ ਲੱਗ ਗਿਆ ਨੰਗੇ ਪੈਰੀ, ਤੇ ਮੈਂ ਮੰਨਿਆ ਬੜਾ ਟਿਕਾ ਕੇ ਬਾਬੇ ਨੂੰ। ਅੱਜ ਮੇਰੇ ਫੱਕਰ ਦੀ ਰਹਿਮਤ ਹੈ, ਸਮਝ ਆ ਗਈ? ਪਰ ਮੈਨੂੰ ਦੱਸੀ ਨਾ, ਜਿਵੇਂ ਵੀ ਕਿਸੇ ਨੇ ਤੈਨੂੰ ਕਿਹਾ ਵੀ ਜਿਵੇਂ ਕਾਲੇ ਇਲਮ ਦੀ ਗੱਦੀ ਹੈ, ਹਨਾ? ਪਰ ਨਹੀਂ ਵੀਰ, ਗੱਦੀ ਤੇਰੇ ਚਾਰ ਇਲਮਾਂ ਦੀ ਪੂਰੀ ਗੱਦੀ ਹੈ। ਇਹ ਨਹੀਂ ਇੱਕ ਘੱਟ ਹੈ ਤੇ ਇੱਕ ਵੱਧ ਹੈ, ਚਾਰੇ ਇਲਮ ਪੂਰੇ ਹੈ। ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੀ ਮੁੱਢੀ ਜਿਹੜੀ ਤੇਰੇ ਦਾਦੇ ਕੋਲ ਸੀਗੀ, ਚੌਲਾਂ ਦੀ ਮੁੱਠ ਦਿੰਦਾ ਹੁੰਦਾ ਸੀ, ਵਗਾ ਕੇ ਦਿੰਦਾ ਸੀ।
ਆ ਚਾਰੇ ਇਲਮਾਂ ਦਾ ਆਉਂਦਾ ਬਾਹਰ ਚੇਲੇ ਨੂੰ, ਕਿਸੇ ਗੱਲ ਦੀ ਵੀ ਹੈ ਨੀ ਘਾਟ ਚੇਲੇ ਨੂੰ। ਓਏ ਆਏ ਚਾਰੇ ਇਲਮਾਂ ਦਾ ਆਉਂਦਾ ਬਾਹਰ ਚੇਲੇ ਨੂੰ, ਕਿਸੇ ਗੱਲ ਦੀ ਵੀ ਹੈ ਨੀ ਘਾਟ ਚੇਲੇ ਨੂੰ। ਉਹ ਢਾਲੇ ਟੂਲੇ ਲਾਉਣ ਨੂੰ ਨਸਾਣੀ ਰੱਖੀ ਆ, ਐਨੇ ਕਾਲ ਕਾਤਾ ਰੱਖੀ ਆ, ਕਾਲ ਕਾਤਾ ਰੱਖੀ ਆ ਪਟਾਕੇ ਪਾਉਣ ਨੂੰ।
ਰੋਜਾ ਕਿੱਥੇ ਬਣਿਆ ਸੀ ਵੀਰ? ਤੇਰੇ ਪਿੰਡ ਬਣਿਆ ਸੀ, ਜਿੱਥੇ ਬਜ਼ੁਰਗ ਸੇਵਾ ਕਰਦਾ ਸੀ, ਹਨਾ? ਸਾਂਝੀ ਦਰਗਾਹ, ਉੱਥੇ ਬਜ਼ੁਰਗ ਨਤਮਸਤਕ ਹੁੰਦੇ ਸੀ ਤੇ ਰੁਤਬਾ ਉੱਥੇ ਬਜ਼ੁਰਗ ਦਾ ਹੀ ਸੀ, ਸੇਵਾਦਾਰ ਤਾਂ ਬਜ਼ੁਰਗ ਸੀ। ਇੱਕ ਗੱਲ ਦੱਸੀ ਵੀਰ, ਆ ਨੂਰ ਸ਼ਾਹ ਫਕੀਰ ਕਿੱਥੇ ਆ? ਨੂਰ ਸ਼ਾਹ ਫਕੀਰ ਜਾਂ ਨੂਰ ਸ਼ਾਹ ਪੀਰ ਕਹਿ ਲੋ, ਨੂਰੇ ਸ਼ਾਹ ਆ ਗਿਆ, ਤਾੜੀ ਮਾਰ।
ਆਓ ਢਾਲੇ ਟੂਲੇ ਲਾਉਣ ਨੂੰ ਮਸਾਣੀ ਰੱਖੀ ਆ, ਉਹਨੇ ਕਾਲ ਕਾਤਾ ਰੱਖੀ ਆ, ਕਾਲ ਕਾਤਾ ਰੱਖੀ ਆ ਪਟਾਕੇ ਪਾਉਣ ਨੂੰ, ਕਾਲ ਕਾਤਾ ਰੱਖੀ ਆ ਪਟਾਕੇ ਪਾਉਣ ਨੂੰ ਓਏ। ਆ ਲਿਆ ਪੱਟ ਕੇ ਕਿੱਥੇ ਸੌ ਗਿਆ ਸ਼ਰਪਾ।
ਕਹਿੰਦਾ ਵੀਰ ਹੱਥ ਖੋਲੀ ਤੇਰੇ, ਇਹ ਕੁੜੀ ਆ ਜਿਹੜੀ, ਇਹ ਤੇਰੇ ਘਰੋਂ ਆ? ਹੁਣ ਤੁਸੀਂ ਮੀਆਂ ਬੀਬੀ ਖੜੇ ਹੋ, ਚਲੋ ਐ ਸਭਾ ਦੇ ਵਿੱਚ ਖੜੀ ਹੈ, ਮੇਰੇ ਗੁਰੂ ਦੀ ਕਚਹਿਰੀ 'ਚ ਖੜੀ ਹੈ, ਤੇ ਮੈਂ ਤਾਂ ਇਹਨੂੰ ਭੈਣ ਦੇ ਰੁਤਬੇ ਤੋਂ ਜਾਣਦਾ, ਠੀਕ ਹੈ? ਮੈਨੂੰ ਦੋਵੇਂ ਜੀ ਗੱਲ ਸੁਣ ਕੇ ਸੋਚ ਕੇ ਦੱਸਿਓ ਜੇ, ਇਹ ਜਿਹੜਾ ਨੂਰੇ ਸ਼ਾਹ ਫਕੀਰ ਹੈ, ਵੈਸੇ ਪੀਰ ਫਕੀਰ ਦਿਸਦੇ ਨਹੀਂ ਕਿਸੇ ਨੂੰ, ਉਹ ਆਪਦਾ ਰੰਗ ਦਿਖਾਉਂਦੇ ਆ, ਰੂਪ ਦਿਖਾਉਂਦੇ ਆ, ਆਪਦੇ ਕਰਤੱਵ ਵਿਖਾਉਂਦੇ ਆ, ਤੇ ਜੇ ਉਹਨਾਂ ਨੇ ਦਿਸ਼ਾ ਪਲਟਣੀ ਹੋਵੇ ਤਾਂ ਬਹੁਤ ਕੁਝ ਕਰ ਜਾਂਦੇ ਆ। ਪਰ ਕਹਿੰਦਾ ਘੋੜੀ ਦੀਆਂ ਚੱਲਦੀਆਂ ਆਵਾਜ਼ਾਂ ਕੰਨਾਂ 'ਚ ਪੈਣੀਆਂ ਤੇ ਚਿੱਟੇ ਬਾਣੇ 'ਚ ਫਕੀਰ ਉੱਤੇ ਚੜਿਆ ਹੋਣਾ, ਉਹ ਦਰਸ਼ਨ ਕਿਹਨੂੰ ਹੁੰਦੇ ਰਹੇ ਆ? ਹੁੰਦੇ ਰਹੇ ਆ। ਲੈ ਕੇ ਸਰਕਾਰ ਦਾ ਨਾਂ ਤਾੜੀ ਮਾਰੀ, ਬਾਬਾ ਕਹੇ ਅਗਲੀ ਗੱਲ ਸੇਵਾ ਦਾ।
ਆਇਓ ਕਿਹੜੀਆਂ ਗੱਲਾਂ ਤੋਂ ਐਵੇਂ ਬੈਠ ਜਾਂਦਾ ਰੁੱਸ ਕੇ, ਆਏ ਰੋਣੇ ਪੱਲੇ ਪਾ ਗਿਆ ਵੇ ਹਾਸੇ ਲੈ ਗਿਆ ਲੁੱਟ ਕੇ। ਚਾਰੇ ਲਵਾਣਾ ਆਉਂਦਾ ਬਾਹਰ ਚੇਲੇ ਨੂੰ, ਕਿਸੇ ਗੱਲ ਦੀ ਵੀ ਹੈ ਨੀ ਘਾਟ ਚੇਲੇ ਨੂੰ। ਉਹ ਢਾਲੇ ਟੂਲੇ ਲਾਉਣ ਨੂੰ ਮਸਾਣੀ ਰੱਖੀ ਆ, ਐਨੇ ਕਾਲ ਕਾਤਾ ਰੱਖੀ ਆ, ਕਾਲ ਕਾਤਾ ਰੱਖੀ ਆ ਪਟਾਕੇ ਪਾਉਣ ਨੂੰ, ਕਾਲ ਕਾਤਾ ਰੱਖੀ ਆ ਪਟਾਕੇ ਪਾਉਣ ਨੂੰ ਓਏ।
ਇੱਕ ਗੱਲ ਦੱਸਿਓ ਜੇ, ਜਿੱਥੇ ਬਜ਼ੁਰਗਾਂ ਦਾ ਧੂਣਾ ਲੱਗਿਆ ਸੀ ਦੇਖਿਆ ਸੀ ਬਾਬੇ ਪੂਰਨ ਦਾ? ਨਹੀਂ ਦੇਖਿਆ। ਬਾਬੇ ਪੂਰਨ ਨੂੰ ਸੁਪਨੇ 'ਚ ਮਿਲੇ ਹੋ ਹਨਾ? ਕਦੇ ਧੂਣਾ ਸਾਹਿਬ ਦੇ ਦਰਸ਼ਨ ਹੁੰਦੇ, ਪਰ ਇਹ ਧੂਣਾ ਚੌਰਸ ਹੁੰਦਾ ਹਨਾ। ਤੇ ਇੱਕ ਗੱਲ, ਇਹ ਜਿਹੜਾ ਧੂਣਾ ਨਾ, ਇਹ ਨਾਥਾਂ ਦੀ ਚੋਟ 'ਚ ਮਲੰਗਾਂ ਦਾ ਧੂਣਾ ਚੱਲਦਾ। ਜੇ ਤੂੰ ਦੇਖਿਆ ਨਾ, ਹੁਣ ਨਿਸ਼ਾਨੀ ਦੇਖੀ ਇਹਦੀ, ਮੈਂ ਕਿਹਾ ਤੈਨੂੰ ਚੌਰਸ ਸੀ ਪਰ ਇਸ਼ਾਰਾ ਤੈਨੂੰ ਗੋਲ ਦਾ ਕੀਤਾ ਸੀ, ਪਰ ਤੂੰ ਗੱਲ ਹੁਣ ਸਮਝਿਆ ਨਾ ਸਮਝੋ ਮੈਨੂੰ ਨਹੀਂ ਪਤਾ, ਪਰ ਫਕੀਰ ਦਾ ਐਸਾ ਹੁਕਮ ਹੈ, ਕਹਿੰਦਾ ਸੇਵਾਦਾਰਾ ਜਿਹੜਾ ਧੂਣਾ ਦਿਖਦਾ ਸੀ ਨਾ, ਉਹਦੇ ਵਿੱਚ ਬੜੇ ਤਰਸ਼ੂਲ ਤੇ ਚਿਮਟੇ ਲੱਗੇ ਆ, ਲੱਗੇ ਨਾ। ਤੇ ਬਾਬਾ ਕਹਿੰਦਾ ਓਏ ਇਹਦੇ ਸਿਰ ਸਾਰੀ ਗੱਲਬਾਤ ਹੈ, ਸਾਰੀ ਕਹਾਣੀ ਸੀ, ਪਰ ਕਹਿੰਦਾ ਚੱਜ ਦਾ ਗੁਰੂ ਨਹੀਂ ਮਿਲਿਆ ਤੇ ਫਿਰ ਹੱਥ ਆਪਾਂ ਵੀ ਨਹੀਂ ਰੱਖਣ ਦਿੱਤਾ। ਧੀਮ ਤੋਂ ਧੀਮ ਹੋ ਕੇ ਤੁਰ ਗਏ। ਕਹਿੰਦਾ ਪੁੱਛ ਅੜਾ ਦੇਈਦੀ ਐ, ਦਰਗਾਹ ਤੇ ਆ ਕੇ ਰੁਕ ਜਾਂਦੀ ਐ। ਨੂਰੇ ਸ਼ਾਹ ਫਕੀਰ ਕਿਸੇ ਕੋਲੇ ਨਹੀਂ ਬੌੜਿਆ, ਤਾੜੀ ਮਾਰਨ ਕੇ ਸਾਹ ਦੇ ਨਾਲ।
ਆ ਵੱਜ ਗਈਆਂ ਵੀ ਨਾ ਕਾਲੇ ਨਾਗ ਤੁਰੇ ਆਉਂਦੇ ਨੇ, ਨਾਥਾਂ ਵਾਲੀ ਚੋਟ ਤੇ ਮਲੰਗ ਤੁਰੇ ਆਉਂਦੇ ਨੇ, ਨਾਥਾਂ ਵਾਲੀ ਚੋਟ ਤੇ ਮਲੰਗ ਤੁਰੇ ਆਉਂਦੇ ਨੇ, ਨਾਥਾਂ ਵਾਲੀ ਚੋਟ ਤੇ ਮਲੰਗ ਤੁਰੇ ਆਏ ਆਉਂਦੇ ਨੇ।
ਕਹਿੰਦਾ ਸੇਵਾਦਾਰ ਆ ਭਾਈ ਨੂਰੇ ਸ਼ਾਹ ਫਕੀਰ ਬਾਬੇ ਪੂਰਨ ਤੋਂ ਸੇਵਾਦਾਰ ਤੋਂ ਪਹਿਲਾਂ ਤੇਰੇ ਪਰਿਵਾਰ ਦੇ ਵਿੱਚ ਕਹਿੰਦਾ ਹਾਜੀ ਮਹੰਤਾਂ ਦੀ ਸੇਵਾ, ਹਾਜੀ ਮਹੰਤ ਆਮ ਮਹੰਤ ਨਹੀਂ ਕੋਈ, ਹਾਜੀ ਮਹੰਤ ਜਿਹੜੇ ਜੱਤ ਸੱਤ ਦੇ ਪੱਕੇ, ਜਿਨ੍ਹਾਂ ਨੇ ਉਮਰ ਹੀ ਫਕੀਰੀ ਚ ਗੱਲ ਹੀ ਹੈ, ਇਹ ਉਹ ਮਹੰਤ ਹੈ। ਕਹਿੰਦਾ ਜਦੋਂ ਫਕੀਰ ਦੇ ਨਾਂ ਤੇ ਤਿਆਰ ਹੁੰਨਾ ਨਾ, ਕਹਿੰਦਾ ਵੇਖਣ ਵਾਲੇ ਦੇ ਰੌਂਟੇ ਖੜੇ ਹੋ ਜਾਂਦੇ ਵੀ ਅੜੰਗਾ ਕੀ ਹੈ। ਹੈ ਵੱਜ ਬਾਬਾ।
ਆ ਵੱਜ ਗਈਆਂ ਵੀ ਨਾ ਕਾਲੇ ਨਾਗ ਤੁਰੇ ਆਉਂਦੇ ਨੇ, ਨਾਥਾਂ ਵਾਲੀ ਚੋਟ ਤੇ ਮਲੰਗ ਤੁਰੇ ਆਉਂਦੇ ਨੇ, ਨਾਥਾਂ ਵਾਲੀ ਚੋਟ ਤੇ ਮਲੰਗ ਤੁਰੇ ਆਉਂਦੇ ਨੇ, ਨਾਥਾਂ ਵਾਲੀ ਚੋਟ ਤੇ ਮਲੰਗ ਤੁਰੇ ਆਏ ਆਉਂਦੇ ਨੇ।
ਇਹ ਸੇਵਾਦਾਰਾ ਭਾਈ ਦੋ ਆ, ਦੋ ਆ ਸੇਵਾਦਾਰਾ ਭਾਈ ਇਹ ਹਾਜੀ ਮਹੰਤ। ਤੇ ਕਹਿੰਦਾ ਗੱਲ ਬੜੀ ਸੋਹਣੀ ਦੱਸ ਕੇ ਜਾਂਦੇ ਆ, ਹਨਾ। ਤੇ ਦੱਸੀ ਹੁਣ ਮੈਂ ਨਿਸ਼ਾਨੀ ਦੱਸਦਾ, ਮੇਰੇ ਵਰਗਾ ਬਾਬਾ, ਮੇਰੇ ਵਰਗਾ ਚੇਲਾ, ਚਲੋ ਮੈਂ ਬਾਬਾ ਨਹੀਂ ਆ, ਮੈਂ ਇਸ ਫਕੀਰ ਦਾ, ਇਸ ਦਰ ਦਾ ਧੂੜ ਆ, ਮੈਂ ਕੁਛ ਨਹੀਂ ਸਮਝਦਾ ਆਪਦੇ ਆਪ ਨੂੰ, ਮੈਂ ਧੂੜ ਆ ਇੱਥੋਂ ਦੀ, ਹਨਾ। ਪੁੱਛ ਕੱਢ ਕੇ ਤੇ ਬੰਦਾ ਇੰਨੀ ਗੱਲ ਕਹਿੰਦਾ ਵੀ ਮੈਂ ਤੇਰੀ ਪੁੱਛ ਕੱਢ ਦੂੰ, ਪਰ ਉਹਦੇ ਤੋਂ ਪੁੱਛ ਨਹੀਂ ਨਿਕਲੀ, ਉਹ ਵਿਚਾਰਾ ਬਹਿ ਗਿਆ, ਬੈਠਾ ਨਹੀਂ, ਧੱਕੇ ਨਾਲ ਬਹਾ ਦਿੱਤਾ ਗਿਆ ਵੀ ਬਹਿ ਜਾ। ਗੱਲ ਉਲਝੀ ਇੰਨੀ ਗਈ ਸੀ, ਹਨਾ। ਕਹਿੰਦਾ ਮਹਿੰਦੀ ਦਾ ਰੰਗ ਚੜ ਜਾਂਦਾ ਤੇਰੇ ਹੱਥਾਂ ਨੂੰ ਸੇਵਾਦਾਰਾ, ਤੂੰ ਲਾਉਂਦਾ ਨਹੀਂ ਮਹਿੰਦੀ, ਚੜ ਜਾਂਦਾ ਰੰਗ, ਹਨਾ। ਐਸ ਕੁੜੀ ਨੂੰ ਮਰਾਦਾਂ ਵੰਡ ਵੰਡ ਗਏ ਐ। ਜਿਹੜੇ ਲੋਕ ਕਹਿੰਦੇ ਹੁੰਦੇ ਨਾ ਵੀ ਬੰਦਾ ਦਿਸਦਾ, ਪਰਿੰਦਾ ਦਿਸਦਾ, ਭੂਤ ਦਿਸਦਾ, ਪ੍ਰੇਤ ਦਿਸਦਾ, ਨਹੀਂ, ਇਹਨੂੰ ਸਿਉਣੇ ਦੇ ਥਾਲ ਫੜਾਉਂਦੇ ਰਹੇ ਸੁਪਨਿਆਂ 'ਚ। ਪੁੱਛਣ ਹੈ ਸੱਚ ਭੈਣੇ, ਤਾੜੀ ਮਾਰੀ ਮੇਰੇ ਗੁਰੂ ਦੇ ਨਾਂ ਦੀ। ਕਹਿ
ਚੱਲੇ ਤੇਰੀ ਪੌਣ ਬਾਬਾ ਲਹਿਰਾ ਮੈਨੂੰ ਆਉਣ, ਉਹ ਚੱਲੇ ਤੇਰੀ ਪੌਣ ਬਾਬਾ ਲਹਿਰਾ ਮੈਨੂੰ ਆਉਣ। ਇੱਕੋ ਐ ਸਵਾਲ ਬਸ ਮੇਰਾ, ਕਹਿੰਦੀ ਚੱਲ ਮਸਤ ਮਲੰਗ ਹਾਜੀ ਆਵੇ ਰੋਜਾ ਬਣ ਗਿਆ ਨੂਰੀ ਨੂਰੀ ਤੇਰਾ। ਕਹਿੰਦੀ ਚੱਲ ਮਸਤ ਮਲੰਗ ਹਾਜੀ ਆਵੇ ਰੋਜਾ ਬਣ ਗਿਆ ਨੂਰੀ ਨੂਰੀ ਤੇਰਾ। ਕਹਿੰਦੀ ਚੱਲ ਮਸਤ ਮਲੰਗ ਹਾਜੀ ਆਵੇ ਰੋਜਾ ਬਣ ਗਿਆ ਨੂਰੀ ਨੂਰੀ ਤੇਰਾ। ਆਓ ਕਿਹੜੀਆਂ ਗੱਲਾਂ ਤੋਂ ਐਵੇਂ ਬੈਠ ਗਿਆ ਰੁੱਸ ਕੇ, ਰੋਲੇ ਪਲੇ ਪਾ ਗਿਆ ਵੇ ਹਾਸੇ ਲੈ ਗਿਆ ਲੁੱਟ ਕੇ।
ਕਹਿੰਦਾ ਸੇਵਾਦਾਰਾ, ਕਹਿੰਦਾ ਤੇਰਾ ਨੀ ਕਸੂਰ, ਕਸੂਰ ਮੈਂ ਉਹਨਾਂ ਦਾ ਗਿਣਦਾ ਜਿਨ੍ਹਾਂ ਨੇ ਤੈਨੂੰ ਰਾਹ ਸਿੱਧੇ ਨਹੀਂ ਪਾਇਆ, ਤੈਨੂੰ ਭਟਕਣੀ ਚਲਾਤਾ, ਹਨਾ। ਮਾਲਕ ਕਹਿੰਦਾ ਮੈਨੂੰ ਦੇਖਿਆ ਤਾਂ ਨਹੀਂ ਨਾ ਕਿਤੇ, ਗੱਲ ਤਾਂ ਨਹੀਂ ਹੋਈ ਆਪਣੀ, ਗੱਲ ਗੁੱਸਾ ਨਹੀਂ ਕਰਨਾ। ਕਹਿੰਦਾ ਜਦੋਂ ਫਕੀਰ ਤੋਂ ਮੰਗਣਾ ਨਾ, ਉਦੋਂ ਲੱਜਾਂ ਸ਼ਰਮਾਂ ਲਾਹ ਦੇਣੀਆਂ ਚਾਹੀਦੀਆਂ ਤੇ ਲੱਥੀਆਂ। ਮੈਂ ਤਾਂ ਆਪ ਸੰਗਤ ਨੂੰ ਕਹਿ ਦਿੰਦਾ ਹੁੰਦਾ ਵੀ ਜਮਾਂ ਮੈਂ ਤਾਂ ਉਹ ਮੈਂ ਤਾਂ ਨਹਾ ਧੋਇਆ ਹੋਇਆ, ਜੋ ਜੋ ਐ ਦੇ ਕਿਰਪਾ ਨਾਲ। ਪਰ ਬਾਬਾ ਕਹਿੰਦਾ ਐ ਆ, ਮੈਂ ਇਹਨੂੰ ਘਰੇ ਟਿਕਣ ਜੋਗਾ ਨਹੀਂ ਰੱਖਿਆ, ਨਹੀਂ ਰੱਖਿਆ। ਕਹਿੰਦਾ ਘਰੋਂ ਬੇਘਰ ਕਰਤਾ ਕਰਤਾ। ਜਗ੍ਹਾ ਅੱਜ ਵੀ ਤੇਰੀ ਪਈ ਹੈ, ਹਨਾ? ਜੇ ਮੇਰਾ ਪੀਰ ਸਾਈਂ ਪੀਰ ਨੂਰੇ ਸ਼ਾਹ ਤੈਨੂੰ ਉਸੇ ਟਿਕਾਣੇ 'ਚ, ਉਸੇ ਨਗਰ 'ਚ ਇੱਕ ਚੰਗਾ ਅਹੁਦਾ ਦਵਾ ਦੇ, ਤੈਨੂੰ ਫਕੀਰ ਚੜ੍ਹ ਦੇ, ਰੰਗ ਚੜਾ ਦੇ ਫਕੀਰੀ ਦਾ, ਰੋਜ਼ਾ ਲਾ ਦੇਂਗਾ ਉਸੇ ਘਰੇ? ਹੈ ਮੁੱਢੋਂ ਸੇਵਾਦਾਰ ਬਣ ਕੇ ਰਹਿਣਾ ਪਊਗਾ ਪੀਰ ਦਾ। ਇੰਨੀ ਸਭਾ ਸੁਣਦੀ ਹੈ ਭਰਾ, ਠੀਕ ਹੈ? ਬਾਬੇ ਟੱਕਰੇ ਹੋਣੇ ਮੈਂ ਨਹੀਂ ਕਹਿੰਦਾ, ਪੁੱਛ ਕੱਢੀ ਹੋਣੀ ਮੈਂ ਨਹੀਂ ਕਹਿੰਦਾ, ਪਰ ਮੇਰੇ ਸਾਥ ਐਸਾ ਹੁਕਮ ਹੈ ਵੀ ਸੇਵਾਦਾਰਾ ਭਾਈ ਇਹਨੂੰ ਹੁਕਮ ਲਾ ਦੇ, ਇਹਨੂੰ ਥਾਂ ਟਿਕਾਣੇ ਲਾ ਦੇ। ਜੇ ਇੱਕੀਆਂ ਦਿਨਾਂ ਚ ਗੁੱਡੀਆਂ ਨਾ ਚੜਾਈਆਂ ਤਾਂ ਨੂਰੇ ਸ਼ਾਹ ਫਕੀਰ ਨਾ ਜਾਣੇ।
ਆ ਜੋਰਾਂ ਨਾਲ ਲਾਓ ਤਾੜੀ ਸਾਰੇ।
ਇੱਕ ਤਾਂ ਬਾਬਾ ਪੂਰਨ ਸ਼ਾਹ ਇਹਨੂੰ ਮੰਨ, ਇੱਕ ਬਾਬਾ ਨੂਰੇ ਸ਼ਾਹ ਇਹਨੂੰ ਮੰਨ। ਜਿਹੜੇ ਦੋ ਮਹੰਤਾਂ ਦੀ ਚੋਟ ਹੈ, ਇਹ ਕੋਈ ਐਸੇ ਵੈਸੇ ਮਹੰਤ ਨਹੀਂ ਵੀਰ, ਇਹ ਹਾਜੀ ਨਵਾਜੀ ਹੈ, ਸੇਵਾਦਾਰ ਹੈ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੇ। ਇਹਨਾਂ ਨੂੰ ਮੰਨ, ਮਲੰਗਾਂ ਦਾ ਧੂਣਾ ਲਾ, ਠੀਕ ਹੈ? ਪੀਰ ਲੱਖਦਾਤਾ ਤੇ ਪੀਰ ਮਲੇਰਕੋਟਲੇ ਦੀ ਮਾਨਤਾ ਲਾ। ਜਦੋਂ ਰੋਜ਼ਾ ਲਾਏਗਾ ਨਾ ਪੀਰ ਨੂਰੇ ਸ਼ਾਹ ਪੰਜ ਪੀਰ ਆਪੇ ਬਣਾ ਲੂਗਾ ਉਹਦੇ ਤੇ। ਪੰਜ ਪੀਰਾਂ ਦੀ ਗੱਦੀ ਸਮਝਦਾ, ਬਾਬੇ ਗੋਰਖਨਾਥ ਦੀ ਗੱਦੀ, ਕਾਲਕਾ ਭੈਰੋ ਦੀ ਗੱਦੀ, ਬਾਬੇ ਬਾਲਕ ਨਾਥ ਦੀ ਚੋਟ ਤੇਰੀ ਗੱਦੀ ਨੂੰ ਸਮਝਦਾ। ਆ ਤੇਰੀ ਸੇਵਾ ਹੈ ਮੁੱਢ ਕਦੀਮੋਂ। ਇੱਕ ਕਾਲੀ ਕੰਬਲੀ ਵਾਲਾ ਸਾਧ ਹੈ ਜਿਹੜਾ ਛੇ ਉਂਗਲਾਂ ਵਾਲਾ ਛਾਂਗਾ ਸਾਧ ਵੱਜਦਾ, ਸਾਧ ਤੁਰਦਾ ਬੇਰੀ ਦੀ ਲੱਕੜ ਲੈ ਕੇ।
ਆਇਓ ਓ ਇੱਕ ਵਾਰ ਸਵਾਲ ਬਾਬਾ ਮੇਰਾ ਮੇਰਾ ਮੇਰੀ ਚੱਲ ਮਸਤ ਮਲੰਗ ਹਾਜੀ ਆਵੇ, ਰੋਜਾ ਬਣ ਗਿਆ ਨੂਰੀ ਨੂਰੀ ਤੇਰਾ। ਮੇਰੀ ਚੱਲ ਮਸਤ ਮਲੰਗ ਹਾਜੀ ਆਵੇ।
ਤੇਰੀਆਂ ਤਾਂ ਦਿੱਤੀਆਂ ਮੈਂ ਸੁਣਾ, ਹੁਣ ਤੇਰੀ ਸੁਣ ਲਾ। ਬੜੇ ਬਾਬੇ ਅੜੇ, ਬੜਾ ਕੁਛ ਹੋਇਆ। ਜਿਹਨੂੰ ਦੇਣਾ ਫਕੀਰ ਨੇ ਉਹਨੂੰ ਦੇਣਾ, ਜਿਹਦੇ ਕਰਮਾਂ 'ਚ ਉਹਦੇ ਕੋਲੇ ਜਾਣਾ, ਹਨਾ? ਪਰ ਕਿਤੋਂ ਤੈਨੂੰ ਹੱਲ ਨਹੀਂ ਮਿਲਿਆ, ਕਿਤੋਂ ਤੈਨੂੰ ਫਕੀਰ ਨਹੀਂ ਮਿਲਿਆ, ਅੱਜ ਮਿਲ ਗਿਆ। ਅੱਜ ਤਿੱਕਰ ਤੂੰ ਗੁਰੂ ਨਹੀਂ ਬਣਾਇਆ ਤੇ ਅੱਜ ਤੈਨੂੰ ਦਾਅਵੇ ਨਾ ਕਹਿਣਾ ਨਿੱਕੇ ਸਾਧ ਦਾ ਹੁਕਮ ਆ, ਜਾ ਤੈਨੂੰ ਅੱਜ ਤੋਂ ਬਾਅਦ ਪੁੱਤ ਬਣਾ ਕੇ ਤੋਰਿਆ ਸਾਧ ਦਾ। ਚੱਕ ਰਾਜ ਹੀ ਕਰੇਗਾ ਫਿਰ, ਮੌਜ ਹੀ ਕਰੇਗਾ। ਚੱਲ ਫਕਰਾ।
ਆਇਓ ਆ ਤੁਰਿਆ ਆਉਂਦਾ ਸਾਧ ਮੇਰਾ, ਜਿਹਨੂੰ ਮੇਰੀ ਵਾਲਾ ਕਹਿੰਦੇ ਨੇ। ਆ ਤੜਕੇ ਉੱਠ ਕੇ ਨਾਮ ਸਾਰੇ ਅੱਲਾ ਵਾਹਿਗੁਰੂ ਕਹਿੰਦੇ ਨੇ। ਹਾਏ
ਜਾ ਭਾਈ ਸੇਵਾਦਾਰਾ, ਮੌਜ ਕਰੇਗਾ ਰਾਜ ਕਰੇਗਾ। ਸਾਧ ਦਾ ਹੁਕਮ ਹੋ ਗਿਆ ਤਾਂ ਤੈਨੂੰ ਆਪਾਂ ਰੱਖ ਲਿਆ। ਤੇ ਪਰ ਇੰਨੀ ਗੱਲ ਹੈ, ਤੂੰ ਆਪਦੇ ਘਰੋਂ ਸੋਚ ਕੇ ਨਹੀਂ ਆਇਆ ਸੀ ਵੀ ਮੈਂ ਗੁਰੂ ਬਣਾਉਣਾ ਹੈ, ਹੈਨਾ? ਹੁਣ ਦਿਲ ਦੀ ਦੱਸਾਂ, ਪਹਿਲੀ ਪੁੱਛ ਵੇਖ ਕੇ ਤੂੰ ਕਿਹਾ ਸੀ ਵੀ ਮੈਂ ਪੁੱਛ ਕਢਾਊਂਗਾ ਬਾਬੇ ਤੋਂ। ਪਹਿਲਾਂ ਤੂੰ ਕੋਈ ਫਰਿਆਦ ਨਹੀਂ ਲਾਈ ਸੀ ਵੀ ਮੈਂ ਪੁੱਛ ਕਢਾਉਣੀ। ਸਹੀ ਹੈ? ਟੇਕ ਕੇ ਮੱਥਾ ਸਾਜੀਆਂ ਦੇ ਪੈਰੀ ਹੱਥ ਲਾ ਕੇ ਇੱਥੇ ਆ ਜਾ, ਪੰਜ ਪਤਾਸੇ ਦੇਈ ਸ਼ੇਰਾ।
ਚਲੋ। ਆਏ ਅਸੀਂ ਤਾਂ ਤੈਨੂੰ ਲੱਭਦੇ ਰਹਿਣਾ, ਤੂੰ ਸਾਨੂੰ ਨਹੀਂ ਚਾਹਣਾ। ਵੱਜੀਆਂ ਬੀਨਾਂ ਤੋਂ ਕੀ ਨਾਗ ਨੇ ਸੋਣਾ, ਵੱਜੀਆਂ ਬੀਨਾਂ ਤੋਂ ਕੀ ਨਾਗਾਂ ਨੇ ਸੋਣਾ, ਵੱਜੀਆਂ ਬੀਨਾਂ ਤੋਂ। ਆ ਕਿੱਥੇ ਮਰ ਗਿਆ ਦੋਦਿਆ? ਅਸੀਂ ਤਾਂ ਤੈਨੂੰ ਪੈਰ ਵੀ ਕਰ, ਪੈਰ ਵੀ। ਆ ਕਿੰਨੇ ਨੇ ਜ਼ੋਰ ਲਾਇਆ, ਕਿੰਨੇ ਲਾਈ ਜਾਂਦੇ ਨੇ। ਆਏ ਟਕੜੇ ਨੂੰ ਤੈਨੂੰ ਜੋ ਸਕੀਮਾਂ ਪਾਈ ਜਾਂਦੇ ਨੇ। ਤੈਨੂੰ ਵੇਖ ਕੇ ਕਈਆਂ ਦੇ ਕੀੜੀ ਲੜਦੀ ਆ, ਵੇਖ ਕੇ ਕਈਆਂ ਦੇ ਕੀੜੀ ਲੜਦੀ ਆ। ਗੁੱਡੀ ਨਿੱਕੇ ਦੇ ਚੜਾਇਆ, ਤੋਤੇ ਵਾਲੇ ਦੇ ਚੜਾਇਆ, ਚੜ ਗਈ ਆ। ਤੋਤੇ ਵਾਲੇ ਦੇ ਚੜਾਇਆ, ਗੁੱਡੀ ਚੜ ਗਈ ਆ। ਉਹ ਕਿੱਥੇ ਮਰ ਗਿਆ ਤੋਤੇ ਵਾਲਿਆ, ਲਿਆ ਪੱਟ ਕੇ ਆਇਆ।
ਆ ਦੋਦੇ ਦੇ ਬਲਕਾਰ ਸੰਗਤ ਵਿੱਚ ਇੱਕੋ ਗੱਲ ਹੈ ਕਹਿਣੀ, ਸਾਧ ਮੇਰੇ ਦੇ ਹੁੰਦਿਆਂ ਵੱਲਿਆ ਟੈਨਸ਼ਨ ਨਹੀਂ ਲੈਣੀ ਜਮਾਈ। ਸਾਧ ਮੇਰੇ ਦੇ ਹੁੰਦਿਆਂ ਵੱਲਿਆ ਟੈਨਸ਼ਨ ਨਹੀਂ ਲੈਣੀ ਜਮਾਈ। ਸਾਧ ਮੇਰੇ ਦੇ ਹੁੰਦਿਆਂ ਵੱਲਿਆ ਟੈਨਸ਼ਨ ਨਹੀਂ ਲੈਣੀ ਓਏ। ਆਓ ਜਿਉਂਦਾ ਰਹਿ ਦੋਦੇ ਵਾਲਿਆ।
ਲੈ ਸੇਵਾਦਾਰ ਆਪਾਂ ਪੰਜ ਦਿਨ ਸੁਬਾਹ ਉੱਠ ਕੇ ਕੱਚੀ ਲੱਸੀ ਬਣਾ ਕੇ ਇਹਨੂੰ ਲੈਣਾ, ਜਿਵੇਂ ਗੋਲੀਆਂ ਨਹੀਂ ਲੈਂਦੇ ਬੁਖਾਰ ਦੀਆਂ, ਐਵੇਂ ਲੈਂਦਾ ਰਹੀ। ਕੀੜੀ ਖਾ ਗਈ ਨਾ ਇੱਕ ਵੀ ਤੇ ਵੇਖ ਲੈ ਹਿਸਾਬ ਕਿਤਾਬ। ਇੱਥੋਂ ਫਕੀਰੀ ਪੱਕੀ ਜਾਣੀ। ਪੰਜ ਖਾਂਦਾ ਜਾਈ, ਜੇ ਫਕੀਰ ਨਾ ਮਿਲਣ, ਦਿਨ ਐਤਵਾਰ ਦੇ ਸੰਗਤ ਹੁੰਦੀ ਹੈ, ਠੀਕ ਹੈ, ਉਹਨੀ ਸੰਗਤ ਦੇ ਵਿੱਚ ਆ ਕੇ ਇਹਦੀ ਸਾਧ ਨਹੀਂ ਸੀਗਾ ਤੇ ਕੋਈ ਜਿੰਨ ਭੂਤ ਭੂਤ ਪ੍ਰੇਤ ਹੀ ਸਿਰ ਮਾਰ ਗਿਆ, ਨਿੱਕਾ ਕੋਈ ਚੀਜ਼ ਹੀ। ਠੀਕ ਹੈ, ਜਦ ਰਾਜ ਕਰੇਗਾ, ਮੌਜ ਕਰੇਗਾ, ਐਸ਼ ਕਰੇਗਾ, ਗਾਉਣ ਵਾਲੇ ਨੂੰ ਟੇਕ ਮੱਥਾ ਤੇ ਬਹਿ ਜਾ ਭਾਈ।
ਆਓ ਸਾਧ ਮੇਰੇ ਦੇ ਹੁੰਦਿਆਂ ਵੱਲਿਆ ਟੈਨਸ਼ਨ ਨਹੀਂ ਲੈਣੀ ਜਮਾਂ ਹੀ ਨਹੀਂ।